ਕਰੋ ਚੈੱਕ। ਸਵਿਫਟ ਵਾਲਾ ਹੀ ਆ। ਕਿੰਨੇ ਨੜੀ ਆ ਇਹ? ਚਾਰ। ਉਹੀ ਸਵਿਫਟ ਜਾਂ ਆਪਣੇ ਆਹ ਇਹਨਾਂ ਗੱਡੀ। ਡੈਰੀ ਫਾਰਮ ਇਹਨਾਂ ਦਾ ਵੀ ਤਕੜਾ ਹੀ ਆ। ਤੁਹਾਡੇ ਵੱਲੋਂ ਵੀ ਸੇਵਾ ਹੀ ਆ ਕਿ ਦੁੱਧ ਦਿੰਦੀ ਆ? ਉਹ ਟਾਇਰ ਵੀ ਨਵੇਂ ਨਵੇਂ, ਚੱਲੀ ਵੀ ਥੋੜੀ ਆ ਉਦਾਂ। ਪਰ ਆਪਣੇ ਪੰਜਾਬ 'ਚ ਬੈਨ ਹੈ, ਹੋਰ ਮੈਨੂੰ ਜਾਂਦੇ ਨੂੰ ਚੱਕ ਲੈਣਾ ਉਧਰ। ਮੈਂ ਮਗਰਾੜ ਲਈ ਆ, ਉਹ ਤਾਂ ਦੇਖਣ ਨੂੰ ਵੀਡੀਓ 'ਚ ਬੜਾ ਲੱਗਦਾ, ਬੈ ਨਹੀਂ ਹੁੰਦਾ, ਸਰਵੋ ਭੱਜਦਾ ਉੱਤੋਂ। ਆਪਣੇ ਆਪ ਫੇਰ ਖੁੱਲ ਜਾਣਾ ਹੈ। ਜਿੰਨੀ ਮਰਜ਼ੀ ਗਰਮੀ ਹੋਵੇ ਠੰਡ ਲਾਉਣ ਲੱਗ ਜਾਂਦਾ, ਮਤਲਬ ਬੰਦ ਕਰਨਾ ਪੈਂਦਾ ਏਸੀ।
ਵੈਸੇ ਇਲਾਕਾ ਕਿਹੜਾ ਆਪਣਾ?
ਮੁਜ਼ੱਫਰਪੁਰ।
ਹਾਂਜੀ, ਕਿੱਦਾਂ ਕਰਤਾ ਸ਼ੁਰੂ? ਲਿਆ ਮੈਂ ਮਾਰਦਾ। ਕੱਲ ਨੂੰ ਆਪਾਂ ਚੱਲ ਜਾਣਾ ਆ ਪਿੰਡ ਵਾਪਸੀ, ਤੇ ਮੈਂ ਦੋ ਤਿੰਨ ਮੈਂ ਕਿਹਾ ਰੀਲਾਂ ਹੀ ਬਣਾ ਲਈਏ, ਨਾਲੇ ਤੁਹਾਨੂੰ ਵਿਊ ਦਿਖਾਉਣਾ। ਤੇ ਵਿਊ ਬਹੁਤ ਵਧੀਆ ਯਾਰ, ਆ ਨਹਿਰ ਹੈ ਇਹਨਾਂ ਦੇ ਪਿੰਡ ਦੇ ਕੋਲ ਦੀ ਲੰਘਦੀ। ਦੇਖਿਓ, ਕਰੋ ਚੈੱਕ। ਇਹ ਕਿੱਥੋਂ ਆਉਂਦੀ ਆ? ਕਿਸੇ ਟਵਾਣੇ ਆਉਂਦੀ ਹੈ ਨਾ, ਆਉਂਦੀ ਤਾਂ ਪਰ ਸਾਡੇ ਪਿੱਛੋਂ ਪੰਜਾਬ ਚੋਂ ਹੀ ਆ ਪਾਣੀ, ਪਾਖੜੇ ਵਾਲਾ ਹੀ ਆਉਂਦੀ ਆ ਇਹ। ਉੱਥੋਂ ਟਵਾਣਿਓ ਟਵਾਣਿਓ ਫੇਰ ਨੂੰ ਆ ਜਾਂਦੀ ਆ। ਇੱਥੇ ਨਹਿਰੀ ਪਾਣੀ ਦੀ ਇਹਨਾਂ ਨੂੰ ਬਹੁਤ ਸਹੂਲਤ ਆ। ਦੇਖੋ ਹਵਾ ਵੀ, ਗਰਮੀ ਬਹੁਤ ਹੈ ਇੱਥੇ, ਨਹਿਰ ਕਰਕੇ ਹਵਾ ਵੀ ਬਹੁਤ ਠੰਡੀ ਵਗਣ ਡਈ ਆ। ਕੱਲ੍ਹ ਨੂੰ ਚੱਲ ਜਾਣਾ ਆਪਾਂ ਪਿੰਡ। ਮੈਂ ਕਿਹਾ ਚਲੋ ਇੱਧਰ ਵੀ ਦੇਖ ਜਾਂਦੇ ਆ, ਗੇੜਾ ਗੂੜਾ ਕੱਢ ਜਾਂਦੇ ਆ ਫਿਰ। ਬਾਕੀ ਬਾਕੀ ਹੁਣ ਬਸ ਇੱਕ ਕਲਿੱਪ ਆਪਾਂ ਟਰੈਕਟਰ ਦੀ ਵਿੱਚ ਹੋਰ ਐਡ ਕਰਨੀ, ਹੁਣ ਮੈਂ ਜਾ ਕੇ ਬਣਾਉਂਦਾ, ਕੱਲ ਚੇਤਾ ਭੁੱਲ ਗਿਆ ਸੀਗਾ। ਏਸੀ ਕੈਬਨ ਵਿੱਚੋਂ ਤੁਹਾਨੂੰ ਚੱਜ ਨਾਲ ਨਹੀਂ ਦਿਖਾਇਆ। ਇੱਕ ਏਸੀ ਕੈਬਨ ਦੇ ਫਾਇਦੇ ਵੀ ਆ, ਇੱਕ ਨੁਕਸਾਨ ਵੀ ਬਹੁਤ ਵੱਡਾ ਆ, ਉਹ ਵੀ ਤੁਹਾਨੂੰ ਮੈਂ ਜਾ ਕੇ ਦਿਖਾਉਂਦਾ, ਉਹ 'ਚ ਵੀਡੀਓ 'ਚ ਜਾ ਕੇ ਦੱਸੂਗਾ। ਨਾਲੇ ਵਿੱਚ ਬੇਸ ਬੂਸ ਲੱਗੀ ਉਹ ਵੀ ਦਿਖਾ ਦਿੰਦਾ। ਜਿੱਦਾਂ ਮੂਸੇ ਵਾਲਾ ਨਹੀਂ ਕਹਿੰਦਾ ਹੁੰਦਾ, ਤੇ ਇੱਦਾਂ ਹੀ ਗਾਣਾ ਉਹਦਾ ਯਾਰ ਮੂਸੇ ਵਾਲੇ ਦਾ, ਤੂੰਬੀ ਤਾਂਬੀ ਛੱਡ ਰੱਖੇ ਤਿੰਨ ਪੰਦਰਾਂ। ਦਿਖਾ ਤਾਂ ਤੁਹਾਨੂੰ ਵੀ ਦਿੰਦੇ ਭਾਰਾ ਅਸਲਾ, ਪਰ ਆਪਣੇ ਪੰਜਾਬ 'ਚ ਬੈਨ ਹੈ, ਹੋਰ ਮੈਨੂੰ ਜਾਂਦੇ ਨੂੰ ਚੱਕ ਲੈਣਾ ਉੱਧਰ। ਉਹ ਵੀ ਦਿਖਾ ਦਿੰਦੇ ਉਨੀ ਕੁ ਕਲਿੱਪ ਜੋੜ ਲੈਂਦੇ ਆ, ਫੇਰ ਵੀ ਪੂਰਾ ਲੱਗਦਾ ਵਲੌਗ ਇਹ ਵੀ ਪੂਰਾ ਹੋ ਹੀ ਜਾਣਾ, ਪਿੰਡ ਜਾ ਕੇ ਨਵਾਂ ਸ਼ੁਰੂ ਕਰਨਾ ਪੈਣਾ। ਉਹਨੂੰ ਤਾਂ ਖੜਾ ਕਰ ਦਿਓ ਇੱਥੇ, ਬਾਹਰ ਹੀ ਖੜਾ ਕੀਤਾ। ਲਿਆ ਮੈਂ ਲੈ ਕੇ ਆਉਂਦਾ। ਆ ਫੜੀ, ਚੱਲਣ ਡਈ ਆ, ਆਪੇ ਬਾਅਦ ਚ ਮੇਨ ਮੇਨ ਆਪਾਂ ਕਰ ਲਵਾਂਗੇ। ਉਹਨੂੰ ਲਿਆਉਣਾ, ਇੱਥੇ ਲਾਉਣਾ।
ਹੂੰ।
ਕੀ ਆਈਦਾ? ਅੱਛਾ, ਖੁੱਲਾ ਹੀ ਹੈ, ਅਸੀਂ ਲੋ ਹਾਈ ਵਾਲੇ ਆ।
ਬੇਸ ਰੱਖੀ ਐ ਨਹੀਂ। ਟਰੈਕਟਰ ਬਿਲਕੁਲ ਸਹੀ ਹੈ ਇਹਦੇ ਵਿੱਚ, ਪਰ ਇਹਦੀ ਜਿਹੜਾ ਆਪਾਂ ਲਾਇਆ ਹੈ ਨਾ ਕੈਬਿਨ, ਇਹਦੀ ਇੱਕ ਬਸ ਇਹੀ ਚੀਜ਼ ਹੈ, ਇਹ 'ਚ ਬੰਦਾ ਇੱਕ ਹੀ ਬਹਿੰਦਾ। ਉਦਾਂ ਨਹੀਂ ਜਗ੍ਹਾ ਬਣਾਈ ਤਾਂ ਹੈ ਮਗਰਾੜ ਲਈ ਆ, ਉਹ ਤਾਂ ਦੇਖਣ ਨੂੰ ਵੀਡੀਓ 'ਚ ਬੜਾ ਲੱਗਦਾ, ਬਹਿ ਨਹੀਂ ਹੁੰਦਾ, ਸਰਵੋ ਭੱਜਦਾ ਉੱਤੋਂ। ਇੱਕ ਬੰਦੇ ਲਈ ਆ ਬਸ ਏਸੀ ਕੈਬਨ ਹੈ, ਜੇ ਇੱਕ ਬੰਦਾ ਹੀ ਚਲਾ ਸਕਦਾ ਬਸ ਵਧੀਆ। ਬਾਕੀ ਨਹੀਂ ਪਿੱਛੇ ਦਾ ਬੇਸ ਵੀ ਰੱਖੀ ਆ। ਆ ਲੀਡ ਕਾਹਦੀ ਪਈ ਆ?
ਚਾਰਜਿੰਗ।
ਇਹ ਚਾਰਜਿੰਗ ਦੀ ਆ। ਆ ਵਿੱਚ ਬੇਸ ਵੀ ਰੱਖੀ ਆ, ਉਹਦਾ ਮਨੋਰੰਜਨ ਪੂਰਾ ਹੈ, ਸਿਸਟਮ ਪੂਰਾ ਖੜਕਦਾ। ਪਰ ਇਹ ਹੁਣ ਮੈਂ ਦਿਖਾ ਦਵਾਂ, ਚਲਾਈਏ ਤਾਂ ਫਿਰ ਆਪਾਂ ਨੂੰ ਕਾਪੀਰਾਈਟ ਆ ਜਾਣਾ। ਤੇ ਜੇ ਪਿੱਛੇ ਪਾਉਣਾ ਫਿਰ ਤੁਸੀਂ ਦੇਖਦੇ ਕਿੱਦਾਂ ਤੁਸੀਂ?
ਹੈਂ?
ਪਿੱਛੇ ਜੇ ਪਾਉਣਾ ਹੋਵੇ ਕੋਈ ਚੀਜ਼ ਦੇਖਣਾ ਕਿੱਦਾਂ? ਆ ਚੱਕ ਹੋ ਜਾਂਦਾ।
ਹਾਂ, ਚੱਕ ਵੀ ਹੋ ਜਾਂਦਾ, ਪਰ ਐਂ ਪੈ ਜਾਂਦੀ ਆ।
ਅੱਛਾ, ਡਿੱਗੀ ਆਊ ਗੱਡੀ ਦੇ ਹਨਾ, ਚੱਕ ਹੋ ਜਾਂਦਾ। ਹਾਂ, ਬਸ ਇਹੀ ਚੀਜ਼ ਸੀਗੀ ਏਸੀ ਕੈਬਨ ਦੀ। ਆਹੀ ਗੱਲਾਂ ਬਾਤਾਂ। ਹੁਣ ਮੈਨੂੰ ਲੱਗਦਾ ਕੋਈ ਚੀਜ਼ ਰਹਿ ਤਾਂ ਨਹੀਂ ਗਈ, ਹੋ ਗਿਆ ਪੂਰਾ ਕੰਮ ਹੈ।
ਬਲੋਰ ਬਲੂਰ ਦਿਖਾਓ, ਬਲੋਰ ਬਲੂਰ ਦਿਖਾਓ।
ਇੱਥੋਂ ਹਵਾ ਖਿੱਚਦਾ।
ਇੱਥੋਂ ਖਿੱਚਦਾ ਹੁੰਦਾ।
ਅੱਛਾ, ਅੰਦਰਲੀ ਗਰਮੈਸ਼ ਖਿੱਚਦਾ, ਇੱਥੋਂ ਆਉਂਦੀ ਹਵਾ।
ਹਾਂ ਹਾਂ, ਦੋ ਪਿੱਛੇ ਆ, ਚਾਰ ਅੱਗੇ ਆ।
ਇੱਥੋਂ ਅੱਗੇ ਕਿੱਥੇ? ਅੱਛਾ, ਦੋ ਆ, ਤਿੰਨ, ਦੋ, ਤਿੰਨ, ਚਾਰ, ਆਹ ਦੋ ਪਿੱਛੇ, ਛੇ ਆ ਨਾ ਮਤਲਬ ਟੋਟਲ।
ਹਾਂ,
ਕਹਿੰਦੇ ਇੰਨਾ ਮਤਲਬ ਕਿ ਇਹ ਠੰਡ ਲਾਉਣ ਲੱਗ ਜਾਂਦਾ ਨਾ, ਜਿੰਨੀ ਜਿੰਨੀ ਮਰਜ਼ੀ ਗਰਮੀ ਹੋਵੇ, ਜਿੰਨੀ ਮਰਜ਼ੀ ਗਰਮੀ ਹੋਵੇ ਠੰਡ ਲਾਉਣ ਲੱਗ ਜਾਂਦਾ, ਮਤਲਬ ਬੰਦ ਕਰਨਾ ਪੈਂਦਾ ਏਸੀ।
ਪੂਰੀ ਪੂਰੀ।
ਇਹ ਹਿਸਾਬ ਕਿਤਾਬ ਆ ਬਾਈ।
ਹਾਂ,
ਚਲੋ ਬਾਕੀ ਰਹਿ ਤਾਂ ਨਹੀਂ ਗਿਆ ਦਿਖਾਉਣ ਵਾਲਾ, ਬਸ ਇਹੀ ਆ। ਚਲੋ ਉੱਤਰ ਜਾਂਦੇ ਆ ਹੁਣ, ਖਤਮ ਆ ਬਸ ਮੈਨੂੰ ਲੱਗਦਾ ਵਲੋਗ। ਹੁਣ ਆਪਾਂ ਪਿੰਡ ਹੀ ਜਾ ਕੇ ਬਣਾਵਾਂਗੇ, ਦਿਖਾਉਣ ਵਾਲੀਆਂ ਚੀਜ਼ਾਂ ਮੁੱਕ ਗਈਆਂ ਸਾਡੇ ਕੋਲ।
ਦਿਖਾਉਣ ਵਾਲੀ ਤਾਂ ਬਹੁਤ ਹੈ ਹਜੇ।
ਕੀ ਆ ਅਗਲੀ ਵਾਰ ਨੂੰ ਦਿਖਾਵਾਂਗੇ। ਯਾਰ Main ਚੀਜ਼ ਤੁਹਾਡੀ ਮੈਨੂੰ ਬਹੁਤ ਵਧੀਆ ਲੱਗੀ ਆ ਇੱਕ, ਆ ਬੰਦ ਕਰਿਆ ਜਿਹੜਾ ਤੁਹਾਡਾ ਟੈਂਕਰ ਬਣਾਇਆ ਤੁਸੀਂ, ਚੀਜ਼ ਜਿਹੜੀ Main ਆ, ਆਹ ਦੇਖੋ। ਇਹ ਵੀਡੀਓ 'ਚ ਤੁਹਾਨੂੰ ਦੇਖਣ ਨੂੰ ਵੀ ਹੈਗਾ, ਉਹਦਾ ਹੈਗਾ ਛੋਟਾ, ਇਹ ਗੱਲ ਮੰਨਣ 'ਚ ਹੈਗੀ ਆ, ਹੈਗਾ ਛੋਟਾ, ਵੀਡੀਓ 'ਚ ਕੁਛ ਜ਼ਿਆਦਾ ਹੀ ਛੋਟਾ ਲੱਗਣ ਡਿਆ। ਛੇ ਸੌ ਲੀਟਰ ਦਾ ਆ ਕਹਿੰਦੇ ਇਹ। ਆ ਟਾਇਰ ਕਿਹੜੀ ਗੱਡੀ ਦੇ ਪਾਏ ਆ ਇਹਨੂੰ? ਹੈਂ,
ਕਿਹੜੀ ਦੇ ਹੋਣੇ ਆ?
ਕਰੋਮ ਹੀ ਆ,
ਸਵਿਫਟ ਸਵਿਫਟ ਦੇ ਪੈਂਦੇ ਹੁੰਦੇ ਜਿਹੜੇ।
ਸਵਿਫਟ ਦੇ ਲੱਗਦੇ ਆ ਮੈਨੂੰ, ਸਵਿਫਟ ਵਾਲਾ ਹੀ ਆ। ਕਿੰਨੇ ਨੜੀ ਆ ਇਹ? ਚਾਰ। ਉਹੀ ਸਵਿਫਟ ਜਾਂ ਆਪਣੇ ਆਹ ਇਹਨਾਂ ਗੱਡੀਆਂ ਦੇ ਹੀ ਆ। ਮੈਕ ਪਾਇਆ ਟੈਂਕਰ ਨੂੰ ਛੋਟੇ ਜਿਹੇ ਨੂੰ। ਚਲੋ ਖਤਮ। ਬਾਕੀ ਡੈਰੀ ਫਾਰਮ ਇਹਨਾਂ ਦਾ ਵੀ ਤਕੜਾ ਹੀ ਆ। ਤੁਹਾਡੇ ਵੱਲੋਂ ਵੀ ਸੇਵਾ ਹੀ ਆ ਕਿ ਦੁੱਧ ਦਿੰਦੀ ਆ?
ਦੋਨੋਂ ਕੰਮ ਹੀ ਆ।
ਤੁਹਾਨੂੰ ਗੇਟ ਦਿਖਾਉਂਦੇ ਆ ਜਿਹੜਾ ਰਿਮੋਟ ਨਾਲ ਚੱਲਦਾ ਹੁੰਦਾ। ਆਪਾਂ ਤਾਂ ਅੱਗੇ ਗਾਣਿਆਂ ਗੂਣਿਆਂ 'ਚ ਹੀ ਦੇਖਿਆ ਤਾਂ ਰਿਮੋਟ ਦੱਬੇ ਤੇ ਗੇਟ ਖੁੱਲ ਜਾਂਦਾ। ਆ ਤੁਹਾਨੂੰ ਆਲਾ ਦਿਖਾਉਂਦੇ ਆ।
ਖੋਲੋ।
ਨਹੀਂ, ਜਿੱਦਾਂ ਮਤਲਬ ਤੁਸੀਂ ਹੁਣ ਉਹ ਪਿੱਛੇ ਆਉਣ ਡੇ ਆ ਨਹਿਰ ਕੋਲ, ਤੇ ਉੱਥੋਂ ਜੇ ਖੋਲ੍ਹਣਾ ਹੋਵੇ ਖੁੱਲ ਜਾਂਦਾ, ਫੋਨ ਨਾਲ ਅਟੈਚ ਹੋ ਜਾਂਦਾ ਨਾ, ਮਤਲਬ ਖੁੱਲ ਜਾਂਦਾ।
ਹਾਂ, ਫੋਨ ਤੋਂ। ਹਾਂ,
ਦਿਖਾ ਦੇਵਾਂ? ਆਹ ਦੇਖੋ ਜੀ, ਉਹ ਚੱਕੋ, ਖੁੱਲ ਰਿਹਾ ਉਹ ਆਪਣੀ ਵਾਲੀ ਗੱਡੀ। ਰਿਮੋਟ ਨਾਲ ਅਟੈਚ, ਭਾਵੇਂ ਬਾਹਰੋਂ ਖੋਲ, ਅਮਰੀਕਾ 'ਚ ਖੋਲ ਲਓ, ਬਸ ਸੌਫਟਵੇਅਰ ਫੋਨ 'ਚ ਇਹਦਾ ਕੋਡ ਲੱਗਦਾ ਇਹਦਾ।
ਸਾਰਾ ਸੈਟਅਪ ਹੁੰਦਾ ਪੂਰਾ।
ਸੈਟ ਹੁਣ ਬੰਦ ਕਰੀਏ, ਇੱਥੇ ਦਿਖਾਉਂਦਾ ਬੰਦ ਇੱਕ ਮਿੰਟ ਰੁਕੀ। ਇਹ ਉਹ ਦੇਖੋ ਬੰਦ ਹੋਣ ਲੱਗ ਪਿਆ।
ਅੱਛਾ, ਉਹਦੇ ਨਾਲ ਆਇਆ ਨਾ, ਉਹ ਕੀ ਚੀਜ਼ ਜਿਹੜੀ ਜਗਦੀ ਆ ਉੱਤੇ ਆ?
ਲਾਈਟ ਜਗਦੀ ਆ।
ਅੱਛਾ, ਇਹ ਫਿਰ ਨੈਟ ਨਾਲ ਕਲੀਅਰ ਉਹ ਅਟੈਚ ਹੁੰਦਾ ਨਾ।
ਹੂੰ, ਉਹ ਸੈਂਸਰ ਲੱਗੇ ਦੋ ਥੱਲੇ।
ਦਿਖਾ ਦੇ ਕਿਹੜੇ ਆ। ਅੱਛਾ, ਆਹ ਵਾਲੇ ਸਾਈਡਾਂ ਤੋਂ।
ਜੇ ਕੋਈ ਆ ਜਾਏ, ਆਪੇ ਰੁਕ ਜੂਗਾ ਗੇਟ, ਵਾਪਸ ਖੁੱਲ ਜੂਗਾ।
ਠੀਕ ਆ, ਜਿੱਦਾਂ ਮਤਲਬ ਗੇਟ ਬੰਦ ਹੁੰਦੇ ਹੁੰਦੇ ਆ ਤੇ ਗੇਟ ਦੇ ਵਿੱਚ ਕੋਈ ਆ ਜਾਵੇ ਤਾਂ ਬੰਦ ਹੋ ਜਾਣਾ ਸੈਂਸਰਾਂ ਨਾਲ। ਵਧੀਆ ਚੀਜ਼ ਹੈ। ਅੱਛਾ,
ਮੈਂ ਲਾ ਕੇ ਦੇਖੋ, ਆਪਦੇ ਦੇਖੋ, ਠੀਕ ਹੈ।
ਉਹਦੇ ਮੂਹਰੇ
ਆਪ
ਆ ਫੋਨ ਫੜ ਲਾ। ਚੱਲਦੀ ਵੀ ਹੈ ਕਿ ਖਾਲੀ ਬੰਦ ਆ? ਅੱਛਾ, ਚੱਲਦੀ ਆ। ਕਰੀ ਚੱਲਦੇ ਜਾਂਦਾ ਮੈਂ ਵਿੱਚ, ਕਰੀ ਬੰਦ। ਗੇਟ ਦੇ ਵਿੱਚ ਚੱਲ ਜਵਾਨਾ, ਜਾਂਦੇ ਜਾਂਦੇ ਬੰਦ ਹੁੰਦੇ ਤੇ ਆ ਵੀ ਦਿਖਾ ਦੇ ਵਿੱਚ ਜਦੋਂ ਵੀ ਬੰਦ ਕਰਨਾ। ਜਾਵਾਂ ਵਿੱਚ? ਅੱਛਾ, ਬੰਦ ਹੋ ਜਾਣਾ ਇਹ, ਬੰਦ ਹੋ ਜਾਂਦਾ ਜਾਂਦਾ ਹੈ। ਆਪਣੇ ਆਪ ਫੇਰ ਖੁੱਲ ਜਾਣਾ ਹੈ। ਬੜੀ ਘੈਂਟ ਚੀਜ਼ ਆ ਓਏ। ਲਓ ਵੀ, ਜ਼ਮੀਨਾਂ ਬਹੁਤ ਖੋਲੀਆਂ ਯਾਰ ਇੱਧਰ। ਜਿੱਧਰ ਦੇਖ ਲਓ ਤੁਹਾਨੂੰ ਖੱਤੇ ਖੱਤੇ ਦਿਖਣੇ ਆ, ਟਾਕੀ ਖੁੱਲੇ। ਇਹਦਾ ਗੁਰਪ੍ਰੀਤ ਘੁੱਗੀ ਕਹਿੰਦਾ ਹੁੰਦਾ, ਕਿੱਦਾਂ ਕਹਿੰਦਾ ਹੁੰਦਾ, ਇੱਥੋਂ ਲੈ ਕੇ ਇੱਥੇ ਤੱਕ ਆਪਣੀ ਤਾਂ ਹੈ ਨਹੀਂ, ਕਿਸੇ ਦੀ ਆ। ਇਹ ਇਹਨਾਂ ਦੀ ਆਪਣੀ ਆ ਬਈ, ਆਪਣੇ ਵਾਲੀ। ਇਹ ਨਵੀਂ ਲਿਆਏ ਗੱਡੀ ਆਹ ਵਾਲੀ, ਉਹ ਵਾਲੀ ਸਫਾਰੀ। ਇਹ ਪਹਿਲਾਂ ਆਪਣਾ ਵਿਚਾਰ ਬਣਿਆ ਸੀ ਲੈਣ ਦਾ, ਪਰ ਇਹ ਹਰਿਆਣਾ ਨੰਬਰ ਆ, ਮੈਨੂੰ ਲੱਗਦਾ ਚਾਲੀ ਪੰਤਾਲੀ ਹਜ਼ਾਰ ਤੇ ਕੰਨ ਤੇ ਲੱਗ ਜਾਣਾ ਆ। ਤੇ ਟਾਇਰ ਵੀ ਪਵਾਉਣੇ ਪਵਾਉਣੇ ਪੈਣੇ ਸੀ ਆਪਾਂ ਨੂੰ, ਜਿੱਦਾਂ ਆਪਣੀ ਸਵਿਫਟ ਨੂੰ ਆ। ਪਹਿਲਾਂ ਤਾਂ ਇਰਾਦਾ ਸੀਗਾ ਸਵਿਫਟ ਦੇ ਦਈਏ ਤੇ ਲੈ ਲਈਏ, ਵੇਚ ਦਈਏ ਸਵਿਫਟ। ਮੈਨੂੰ ਲੱਗਦਾ ਡੇਢ ਕੁ ਲੱਖ ਟਾਇਰਾਂ ਦੇ ਵੀ ਲੱਗ ਜਾਣਾ, ਜਿਹੜੇ ਆਪਾਂ ਉਹਦੇ ਨਾਲ ਦੇ ਇੱਕ ਪਵਾਵਾਂਗੇ। ਤੇ ਉਹੀ ਫਿਰ ਆਪਾਂ ਨੂੰ ਦੋ ਲੱਖ ਉੱਤੇ ਲਾਉਣਾ ਪੈਣਾ ਸੀ ਇਹਦੇ 'ਤੇ, ਜੇ ਆਪਾਂ ਆਪਣੇ ਹਿਸਾਬ ਨਾਲ ਕਰਾਉਣੀ। ਪਰ ਮਾਡਲ ਫੇਰ ਹੋਈ ਤੇਰਾਂ, ਫਸਟ ਓਨਰ ਹੀ ਇਹ, ਪਰ ਆਪ ਹੀ ਫਿਰ ਆਪਾਂ ਕੈਂਸਲ ਕਰਤਾ। ਫਿਰ ਗਾਂਹ ਦੇਖ ਲਵਾਂਗੇ ਕੋਈ। ਹੂੰ, ਇਹ ਨਹੀਂ ਕਢਾਈ ਸੀ ਉਦੋਂ ਨਵੀਂ, ਟਾਇਰ ਵੀ ਨਵੇਂ ਨਵੇਂ, ਚੱਲੀ ਵੀ ਥੋੜ੍ਹੀ ਆ ਉੱਦਾਂ। ਹੁਣ ਵੇਚਣੀ ਤੇ ਨਹੀਂ ਉੱਦਾਂ ਇਹ ਹੁਣ ਤੁਸੀਂ?
ਨਾ ਨਾ,
ਇੱਕ ਹੋਰ ਸਵਾਰੀ ਲਿਆਉਣੀ ਜਿਹੜੀ ਕਹਿੰਦੇ ਨਵੇਂ ਮਾਡਲ ਵਾਲੀ ਆ ਉਹ। ਇੱਕ ਇਹਨਾਂ ਕੋਲ ਹੁਣ ਪਿੱਕਾ ਵੀ ਹੈਗਾ, ਇਹ ਵੀ ਰੱਖਣੀ ਆ।
ਦੋਨੋਂ ਲੱਗਣੀਆਂ।
ਇੰਨੀਆਂ ਗੱਡੀਆਂ ਕੀ ਕਰਨੀ, ਏਜੰਸੀ ਖੋਲ੍ਹਣੀ ਆ।
ਹੋਰ।
ਇੱਕ ਆਹ, ਇੱਕ ਹੁਣ ਆਹ ਲਿਆਂਦੀ ਆ, ਇੱਕ ਹੁਣ ਇੱਕ ਪਿੱਕਾ ਵੀ ਆ, ਉਹ ਵੀ ਮੈਂ ਲਿਆ ਕੇ ਦਿਖਾ। ਹੁਣ ਗਿਆ ਮਾਮਾ ਆਇਆ ਤਾਂ ਫਿਰ ਉਹ ਵੀ ਦਿਖਾਉਂਦਾ। ਤੇ ਹਰੀ ਵੀ ਲੈ ਕੇ ਆਉਣੀ ਜਿਹੜੀ ਨਵੀਂ ਆਈ ਆਟੋਮੈਟਿਕ। ਬਾਕੀ ਕਮੈਂਟ ਕਰਕੇ ਦੱਸ ਦਿਓ, ਲੈ ਲਈਏ ਇਹ ਕਿ ਨਹੀਂ? ਲੈ ਸਕਦੇ ਹਾਂ ਆਪਾਂ, ਆਪਾਂ ਨੂੰ ਤਾਂ ਵੀ ਦੇ ਦੇਣਗੇ, ਪਰ ਉੱਤੇ ਪਏ ਆਪਾਂ ਨੂੰ ਟਾਇਰ ਟੂਰ ਵੀ ਬਦਲਾਉਣੇ ਪੈਣੇ ਇਹਦੇ, ਦੂਏ ਪਵਾਵਾਂਗੇ, ਇਹ ਮੈਨੂੰ ਸੋਹਣੇ ਨਹੀਂ ਲੱਗਦੇ ਆਹ ਵਾਲੇ ਆ ਰੈਮ ਮੈਕ। ਤੇ ਬਾਕੀ ਫਿਰ ਇੱਕ ਨੰਬਰ ਵੀ ਉਹ ਕਰਨਾ ਪੈਣਾ ਇਹਦਾ ਪੰਜਾਬ 'ਚ ਕਨਵਰਟ। ਗੱਡੀ ਐ ਸਾਫ਼ ਪੂਰੀ, ਓਰੀਜਨਲ ਚੱਲੀ ਆ, ਮੈਨੂੰ ਲੱਗਦਾ ਸੱਤਰ ਸੱਠ ਸੱਤਰ ਹਜ਼ਾਰ ਚੱਲੀ ਸਾਰੀ ਹੈਗੀ। ਸਫਾਰੀ ਘੈਂਟ ਆ ਉੱਦਾਂ।
ਸਵਿਫਟ ਦੇ ਕੇ ਫੇਰ ਰੱਖ ਲਈਏ। ਕਿੰਨੇ ਕੁ ਦੀ ਚੱਲ ਜੂ ਸਵਿਫਟ ਸਾਡੀ? ਕਿੰਨੇ ਕੁ ਦੀ ਚੱਲ ਜੂ? ਛੇ ਲੱਖ ਦੀ ਚੱਲ ਜੂ। ਇਹ ਵੀ ਥੋੜੀ ਆ, ਬਾਰਾਂ ਤੇਰਾਂ ਹਜ਼ਾਰ ਚੱਲੀ ਸਾਰੀ। ਫਿਰ ਮੈਂ ਕਾਹ ਵਾਲੇ ਪਾਵਾਂਗੇ ਜਿਹੜੇ ਆਹ ਵਾਲੇ ਆ ਸਫਾਰੀ ਨੂੰ, ਇਹਦੇ ਨਾਲ ਦੇ ਘੈਂਟ ਲੱਗੂ ਜੇ ਲੈ ਲਈ ਲਈ ਤਾਂ, ਪਰ ਹੈ ਨਹੀਂ। ਮਾਡਲ ਬਹੁਤ ਪੁਰਾਣਾ ਹੋ ਜਾਣਾ, ਤੇਰਾਂ ਮਾਡਲ ਆ, ਆਪਣੇ ਵਾਲੀ ਹੈਗੀ ਇੱਕੀ। ਇਹ ਹੋਰ ਪੰਜਾਂ ਛੇਆਂ ਸਾਲਾਂ ਤੱਕ ਫਿਰ ਉਹ ਕੰਮ ਉਹੀ ਹੋ ਜਾਣਾ, ਤੋਲ ਦੇ ਭਾਈ ਜਾਣੀ ਆ। ਇਹਨਾਂ ਨੂੰ ਕੋਈ ਫਰਕ ਨਹੀਂ, ਇੱਦਾਂ ਰੱਖੀ ਕਹਿੰਦੇ ਇਹ ਵੇਚਣੀ ਨਹੀਂ, ਫਿਰ ਰੱਖੀ ਰੱਖਣੀ ਆ। ਆਹ ਜਿਹੜੀ ਗੱਡੀ ਆ ਸਵਿਫਟ ਨਾਲ ਥੋੜੀ ਜਿਹੀ ਹੈਵੀ ਆ ਨਾ। ਹੂੰ ਇਹ ਬਲੀਨੋ, ਆਹ ਵਾਲੀ ਬਲੀਨੋ ਆ, ਆਪਣੇ ਵਾਲੀ ਸਵਿਫਟ ਆ। ਇਹ ਬਲੀਨੋ ਆ ਉਹ, ਪਰ ਜਿਹੜੀ ਲੁੱਕ ਸਵਿਫਟ ਦੀ ਆਉਂਦੀ ਆ, ਸਵਿਫਟ ਦੀ ਆਉਂਦੀ ਆ। ਸੇਫਟੀ ਹੈ ਨਹੀਂ ਪਰ ਯਾਰ ਮਰੂਤੀ ਵਾਲੀਆਂ ਗੱਡੀਆਂ ਦੀ। ਹੁਣ ਆਪਣੇ ਉਹ ਗੱਡੀ ਦੇ ਮੂਹਰੇ ਉਹਦੇ ਡੈਂਟ ਪਿਆ, ਵਿੱਚ ਕੁੱਤਾ ਵੱਜਾ ਇਹਦੇ, ਕੁੱਤੇ ਨੇ ਡੈਂਟ ਪਾਤਾ। ਆ ਬੰਦ ਕਰ ਗਾਣੇ, ਉਹ ਵਿੱਚ ਕਾਪੀਰਾਈਟ ਆ ਜਾਣਾ, ਬਾਅਦ ਚ ਦੇਖ ਲੈਂਦੇ ਆ। ਬਸ ਗੱਲ ਇਹੀ ਮੁੱਕਦੀ ਹੈ ਕਿ ਸੁਜ਼ੂਕੀ ਕੰਪਨੀ ਵਾਲਿਆਂ ਦੀ ਉਹ ਹੈ ਨਹੀਂ, ਸੇਫਟੀ ਹੈ ਨਹੀਂ ਗੀ। ਟੈਂਪੂ ਵਜੇ ਗੱਡੀਆਂ ਖਿਲਰ ਜਾਂਦੀਆਂ। ਉਹ ਇਹੀ ਸਹੀ ਹੈ, ਟੈਂਪੂ ਵਜੇ ਗੱਡੀ ਖਿਲਰ ਜਾਂਦੀ। ਅਸਲੀ ਆਹ ਦੇਖੋ ਟਾਟਾ ਵਾਲਿਆਂ ਦੀ, ਉਹਦਾ ਪੂਰਾ ਉਹੀ ਆ। ਖੁੱਲੀ ਤਾਂ ਯਾਰ ਵਿੱਚੋਂ ਸਵਿਫਟ ਤੇ ਜਿੰਨੀ ਆ, ਕਿੰਨੀ ਕੁ ਸਵਿਫਟ ਹੈ ਸਾਡੀ। ਸਟੀਅਰਿੰਗ ਵੀ ਉਹਦੇ ਨਾਲ, ਸਟੀਅਰਿੰਗ ਵੀ ਉਹੀ ਚੀਜ਼ ਆ। ਲੁੱਕ ਚੈੱਕ ਕਰੋ ਆਪਣੀ ਗੱਡੀ ਦੀ, ਘੈਂਟ ਬਹੁਤ ਲੱਗਦੀ ਦੇਖੋ।
ਹਨਾ।
ਲਓ ਜੀ, ਆਪਾਂ ਫਿਰ ਹੁਣ ਪਿੰਡ ਹੀ ਚੱਲ ਜਾਣੇ ਆ, ਚੱਲ ਜਾਣਾ ਸਵੇਰ ਨੂੰ ਤਾਂ ਕਹਿ ਦੇ ਫਿਰ।
ਚੰਗਾ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹਾਂ, ਫਿਰ ਅਗਲੀ ਵਾਰ ਨੂੰ ਸਹੀ, ਜਦੋਂ ਆਏ ਫਿਰ ਹੋਰ ਨਵੇਂ ਬਲੌਗ ਬਣਾਵਾਂਗੇ, ਸ਼ਾਇਦ ਨਵਾਂ ਟਰੈਕਟਰ ਲੈ ਲੈਣ, ਬਣਦੀ ਇਹਨਾਂ ਦੀ ਸਲਾਹ ਹੁਣ।
ਹੋਰ।
ਚੰਗਾ ਜੀ।